ਕਾਂਗਰਸ ਦੀ ਸਾਖ ਨਹੀਂ ਰਹੀ, ਕਾਂਗਰਸ ਬਦਨਾਮ ਹੋ ਗਈ, ਮੁੰਨੀ ਨਾਲੋਂ ਜ਼ਿਆਦਾ ਤੇ ਸ਼ੀਲਾ ਨਾਲੋਂ ਜ਼ਿਆਦਾ ਬਦਨਾਮ ਹੋ ਗਈ ਤੇ ਜਲੇਬੀ ਬਾਈ ਨਾਲੋਂ ਜ਼ਿਆਦਾ ਨੀਲਾਮ ਹੋ ਗਈ।
ਨਵਜੋਤ ਸਿੰਘ ਸਿੱਧੂ ਦੇ ਇਹੀ ਬਿਆਨ ਹੁਣ ਉਹਨਾਂ ਦੇ ਵਿਰੁੱਧ ਸਵਾਲ ਬਣ ਕੇ ਖੜੇ ਹੋ ਗਏ ਨੇ। ਸਿੱਧੂ ਹੁਣ ਉਸੇ ਕਾਂਗਰਸ ਦਾ ਹਿੱਸਾ ਬਣਨ ਜਾ ਰਹੇ ਨੇ, ਜਿਸ ਨੂੰ ਕਦੇ ਉਹ ਪਾਣੀ ਪੀ ਪੀ ਕੇ ਕੋਸਦੇ ਸੀ। ਖਬਰਾਂ ਨੇ ਕਿ 28 ਦਸੰਬਰ ਨੂੰ ਸਿੱਧੂ ਕਾਂਗਰਸ ਜੁਆਇਨ ਕਰਨਗੇ, ਪਰ ਕਿਸ ਸੀਟ ਤੋਂ ਲੜਨਗੇ, ਇਹ ਸਪਸ਼ਟ ਨਹੀਂ। ਹਾਲਾਂਕਿ ਪਤਨੀ ਨਵਜੋਤ ਕੌਰ ਨੇ ਆਪਣੀ ਸੀਟ ਛੱਡਣ ਦੀ ਗੱਲ ਕਹਿ ਕੇ ਇੱਕ ਇਸ਼ਾਰਾ ਜ਼ਰੂਰ ਦੇ ਦਿੱਤਾ। ਉੱਥੇ ਹੀ ਸਿੱਧੂ ਦੇ ਪੁਰਾਣੇ ਸਾਥੀ ਕਾਂਗਰਸ ਦੇ ਖਿਲਾਫ ਉਹਨਾਂ ਦੇ ਬਿਆਨਾਂ ਨੂੰ ਲੈ ਕੇ ਨਿਸ਼ਾਨੇ ਲਾ ਰਹੇ ਨੇ। ਬੀਜੇਪੀ ਆਗੂ ਅਨਿਲ ਜੋਸ਼ੀ ਨੇ ਕਿਹਾ ਏ ਕਿ ਜਿਸ ਕਾਂਗਰਸ ਨੂੰ ਸਿੱਧੂ ਬਦਨਾਮ ਦੱਸਦੇ ਸੀ, ਹੁਣ ਉਸੇ ਦਾ ਹਿੱਸਾ ਬਣਨਗੇ ਤਾਂ ਲੋਕ ਉਹਨਾਂ ਦਾ ਭਰੋਸਾ ਕਿਵੇਂ ਕਰਨਗੇ?
ਜਿਸ ਮੂੰਹ ਦੇ ਨਾਲ ਕਾਂਗਰਸ ਮੁੰਨੀ ਨਾਲੋਂ ਵੀ ਬਦਨਾਮ ਹੋ ਗਈ, ਕੈਪਟਨ ਅਮਰਿੰਦਰ ਅਯਾਸ਼ੀ ਕਰਦਾ ਦੁਬਈ 'ਚ ਜਾ ਕੇ, ਫਲਾਨਾ ਆਹ ਕਰਦਾ, ਰਾਹੁਲ ਗਾਂਧੀ ਪੱਪੂ, ਸੋਨੀਆ ਗਾਂਧੀ ਫਲਾਣ, ਉਸ ਮੂੰਹ ਦੇ ਨਾਲ ਜਦੋਂ ਉਹਨਾਂ ਦੀਆਂ ਸਿਫਤਾਂ ਕਰਨਗੇ, ਜਿਸ ਪਾਰਟੀ ਨੂੰ ਮਾਂ ਆਂਹਦੇ ਸੀ ਉਹਨੂੰ ਨਿੰਦਣਗੇ, ਫਿਰ ਲੋਕਾਂ ਨੂੰ ਬਹੁਤ ਚੰਗਾ ਲੱਗੂਗਾ? ਮੈਨੂੰ ਨਹੀਂ ਲੱਗਦਾ ਇਹ।
ਨਵਜੋਤ ਸਿੰਘ ਸਿੱਧੂ ਦੇ ਕਾਂਗਰਸ ਅਤੇ ਕੇਜਰੀਵਾਲ ਦੇ ਖਿਲਾਫ ਬਿਆਨਾਂ ਨੂੰ ਲੈ ਕੇ ਬੀਜੇਪੀ ਨੇ ਪਿਛਲੇ ਦਿਨੀਂ ਇੱਕ ਡਾਕੂਮੈਂਟਰੀ ਵੀ ਜਾਰੀ ਕੀਤੀ ਸੀ ਤੇ ਹੁਣ ਜਦੋਂ ਸਿੱਧੂ ਦੇ ਕਾਂਗਰਸ ਜੁਆਇਨ ਕਰਨ ਦੇ ਦਿਨ ਨਜ਼ਦੀਕ ਆ ਰਹੇ ਨੇ, ਵਿਰੋਧੀਆਂ ਦੇ ਹਮਲੇ ਹੋਰ ਵੀ ਤਿੱਖੇ ਹੋ ਗਏ ਨੇ।